ਮੇਰੇ ਸਾਲੇ ਦੀ ਚਾਹ ਯਾਰ ਖਿੱਚ ਜਾ ਆ ਖਿੱਚ ਗਏ। ਬੜੀ ਭੈਣ ਦੇ ਯਾਰ ਦੀ ਸ਼ਰਾਰਤੀ ਹੈ ਨਾ, ਰਾਤ ਨਾ ਦਿੱਤਾ ਨਾ ਭੈਣ ਚੋਦੀ ਦਿਨੇ ਦਿੰਦੀ ਹੈ।
ਨਾ ਤੇਰੀ ਕੀ ਜਾਨ ਨਿਕਲੀ ਜਾਂਦੀ, ਪਾਇਆ ਨਹੀਂ ਜਾਂਦਾ ਤੇਥੋਂ?
ਆ ਗਈ ਗੱਲ।
ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਮੰਜੇ ਤੋੜਨ ਤੇ ਹੀ ਰਹਿਣਾਗਾ।
ਕੰਮ ਤਾਂ ਭਾਵੇਂ ਸਾਰਾ ਦਿਨ ਟੋਕਰੇ ਨਾਲ ਪੱਠੇ ਪਵਾਈ ਜੇ ਇੱਕ।
ਵਿਹਲੇ ਫਿਰਦੇ ਨੂੰ ਤੁਹਾਨੂੰ ਚਾਹ ਚਾਹੀਦੀ ਆ।
ਇੱਕ ਬੁੱਗੀ ਤਾਂ ਦੇ ਜਾ।
ਜੱਦਾ ਬਣਿਆ ਬੁੱਗੀ ਦਾ।
ਤੂੰ ਗੱਲ ਕਰਦਾ।
ਸ਼ਰਮ ਮੰਨ ਲਾ, ਮੁੰਡਾ ਤੇਰੇ ਬਰੋਬਰ ਦਾ।
ਮੁੰਡਾ ਸਕੂਲ ਗਿਆ ਹੁਣ।
ਸਕੂਲ ਗਿਆ, ਪੜਦਾ ਪੁੜਦਾ ਨਹੀਂ, ਉਹਦੇ ਲੱਛਣ ਹੈ ਨਹੀਂ ਕਿ ਪੜਨ ਦੇ।
ਆ ਹੈ ਨਹੀਂ।
ਤੇਰੇ ਵਰਗਾ ਉਹ ਨਿਕਲਿਆ।
ਚਾਹ ਤੇ ਜਾ ਪੂਰਾ ਕਿ ਬਣੀ ਨਹੀਂ ਹੈਗੀ?
ਬਣੀ ਜਾਂਦੀ ਚਾਹ ਹਜੇ।
ਚੱਲ ਬਹਿ ਜਾ ਫਿਰ।
ਬਹਿ ਜਾ ਫਿਰ।
ਹੁਣ ਇਹ ਖੜੀ ਹੈ ਜਿਵੇਂ ਕੋਈ ਡਾਕਾ ਮਾਰਨਾ ਹੁੰਦਾ।
ਪਰੇ ਹੋ, ਉੱਠ।
ਆਹ ਮੋਢਾ ਜੀ ਕੁੱਟ ਦੇ, ਬੜਾ ਦੁਖੀ ਜਾਂਦਾ।
ਘੁੱਟ ਦੇ ਤੇਰਾ ਮੋਢਾ ਵਿਹਲੇ ਬੈਠੇ ਦਾ।
ਇੱਕ ਹੋਰ ਗੱਲ ਹੈ, ਮੀਜੇ ਨੇ ਪੱਟ ਦਾ ਸਰਾਣਾ ਲਾਇਆ ਸੀ, ਮੈਂ ਵੀ ਲਾਉਣਾ।
ਮੈਂ ਨਹੀਂ ਲਾਉਂਦੀ ਪੱਟਾਂ ਦੇ ਸਰਾਣੇ।
ਆਹ ਨਜ਼ਾਰਾ ਦੇਖੀ ਤੂੰ, ਲੈ ਸਿੱਧਾ ਤਾਂ ਕਰੇ।
ਖੇਤ ਖੂਤ ਵਗ ਜਾ ਕਰ, ਕੋਈ ਗੇੜਾ ਮਾਰ ਆਇਆ ਕਰ।
ਆ ਖੇਤ ਠੀਕ ਹੈ ਨਾ ਉੱਥੇ।
ਸਾਰਾ ਦਿਨ ਤੂੰ ਮੰਜੇ ਤੇ ਹੀ ਪਿਆ ਰਹਿਣਾਗਾ।
ਮੰਜੇ ਤੇ ਤਾਂ ਫਿਰ ਆਏ ਹੈ ਨਾ, ਤੂੰ ਲਾਲਾ ਵੀ ਨਿਗਾਹਬਾਨੀ ਘਰ ਦੀ ਸਾਰੀ ਮੇਰੇ ਜੁੰਮੇ ਹੈ। ਹੈਂ?
ਘਰੇ ਕੌਣ ਆਉਂਦਾ? ਕੋਈ ਨਹੀਂ ਆਉਂਦਾ।
ਪਤਾ ਨਹੀਂ ਹੁੰਦਾ, ਜ਼ਮਾਨਾ ਮਾੜਾ ਕੋਈ।
ਜ਼ਮਾਨਾ ਮਾੜਾ।
ਕੋਈ ਭਮੀਰੀ ਕੁੱਟ ਜੇ ਐਵੇਂ ਫਿਰ।
ਮੈਂ ਇਹੋ ਜਿਹੇ ਕੰਮ ਕਰੂੰਗੀ? ਮੁੰਡਾ ਮੇਰੇ ਬਰੋਬਰ ਦਾ।
ਬਰੋਬਰ ਦਾ ਤਾਂ ਹੈਗਾ, ਹੁਣ ਮੁੰਡਾ ਤਾਂ ਨਿਕਲ ਗਿਆ ਨਾ।
ਉਹਨੂੰ ਕੰਮ ਧੰਦਾ ਸਿਖਾ ਦੇ ਕੋਈ ਚੱਜ ਦਾ, 24 ਘੰਟੇ ਫੋਨ ਤੇ ਲੱਗਿਆ ਰਹਿੰਦਾ।
ਉਹਨੂੰ ਵੈਲਡਿੰਗ ਵਾਲੀ ਦੁਕਾਨ ਤੇ ਨਾ ਲੱਗੇ ਭਲਾ, ਹੈਂ?
ਵੈਲਡਿੰਗ ਵਾਲੀ ਦੁਕਾਨ ਤੇ।
ਮੰਨ ਜਾ ਗੱਲ ਤੂੰ।
ਮੰਨ ਜਾ।
ਹੈਂ?
ਜੇ ਤੁਹਾਡੇ ਆਹੀ ਲੱਛਣ ਰਹੇ ਨਾ ਪਿਓ ਪੁੱਤਾਂ ਦਾ, ਮੈਂ ਆਪਦੇ ਪਿੰਡ ਵਗ ਜੂੰਗੀ।
ਪਿੰਡ ਕੀ ਅੰਬ ਫੜੇਂਗੀ? ਇੱਥੇ ਵਧ ਗਿਆ ਐਠ ਕਰਦੀਆਂ, ਚਾਹ ਦੀ ਘੁੱਟ ਆ ਕੱਲੀ ਹੈ ਤੇ ਉਹ ਵੀ ਨੀ ਤੂੰ ਉਹ ਕਰਦੀ।
ਚਾਹ ਦੁੱਧ ਨਹੀਂ, ਪਾਣੀ ਨਹੀਂ ਸੀ।
ਹਾਂ।
ਘੁੱਟ ਦੁੱਧ ਸੀ, ਉਹ ਮੈਂ ਪਾਤਾ ਚਾਹ 'ਚ।
ਘੁੱਟ ਤਾਂ ਬਹੁਤ ਹੈ, ਘੁੱਟ ਨਾਲ ਤਾਂ ਅੱਜ ਕੱਲ ਪੰਜ ਬੰਦੇ ਬਣ ਜਾਣ। ਹੈਂ? ਗੱਲ ਕਰਦਾ।
ਗੱਲ ਕਰਦਾ।
ਇੱਕ ਗੱਲ ਹੋਰ ਹੈ।
24 ਘੰਟੇ ਸਲਮਾਨ ਖਾਨ ਬਣਿਆ ਰਹੂ, ਕਾਲੀਆਂ ਲਾ ਲੂ ਐਨਕਾਂ, ਸ਼ਰਮ ਨਹੀਂ ਆਉਂਦੀ।
ਨਿਗਾਹ ਨਹੀਂ ਕਰਨ ਕੰਮ ਨਾ ਕਰਦੀ ਹੈ, ਕਮਲੀ ਗੱਲ।
ਹਾਂ।
ਕੀ ਹੋ ਗਿਆ ਇੱਥੇ? ਕਿ ਕਮੋੜਾ? ਉਹ ਗੱਲ।
ਬੇ ਮਰ ਜੇ।
ਹਾਂ।
ਮੇਰੀ ਬਰਾ ਦਾ ਉਹ ਲੌਕ ਜਿਹਾ ਖੁੱਲ ਗਿਆ।
ਅੱਛਾ, ਅੰਦਰ ਜਾ ਕੇ ਨਾ ਜੋੜ ਦਿਆਂ।
ਟਿਕ ਕੇ ਬੈਠਾ ਰਹਿ ਤੂੰ।
ਉਹ ਗੱਲ ਕਰਦਾ ਐ, ਫਿਰ ਗੱਲ ਤਾਂ ਕੰਮ
ਹਾਂ। ਮੈਂ ਚਾਹ ਲੈ ਕੇ ਆਉਣੀ ਹੈ ਤੇ ਖੇਤ ਖੂਤ ਵਗ ਜਾ।
ਚਾਹ ਤਾਂ ਕਰ ਲੈ, ਘੁੱਟ ਪੀਵਾਂਗੇ ਮੈਂ ਕਹਿੰਦਾ।
ਆਹੋ।
ਦੇਖ, ਖੇਤ ਮੈਂ ਜਾਣਾ।
ਵਗ ਜੀ ਖੇਤ।
ਹਾਂ, ਪਾਣੀ ਵੀ ਲਾਉਣ ਵਾਲਾ ਹੈ ਤੇ ਤੂੰ ਐ ਲਾ ਲੈ, ਮੈਨੂੰ ਲੱਗਦਾ ਵੀ ਚਾਚਾ ਸੀਤੂ।
ਐਵੇਂ ਨਾ ਹੋਕਰੇ ਮਾਰੀ ਜਾਈਂ ਮੈਨੂੰ।
ਹੈਂ?
ਕੰਮ ਕਰਦੀ ਆ ਮੈਂ ਰਸੋਈ 'ਚ।
ਰਸੋਈ ਕਿਆ? ਰਸੋਈ ਨੂੰ ਕੀ ਹੈ, ਉਰੇ ਆ ਜਾ। ਹੈ ਕਮਲੀ ਦਾ ਦੇਖ।
ਭਾਈ ਜੇ ਜਾਂਦੀ ਉਹ ਦਿਨ ਤਾਂ ਲੰਘ ਗਈ, ਮਕੰਜੀਏ ਕੋਲ ਹੁਣ ਚੱਲ। ਇਹਦੀ ਘਰ ਦੀ ਬਹੁਤ ਸੋਹਣੀ ਆ ਭੈਣ, ਪਤਾ ਨਹੀਂ ਕਿੱਥੋਂ ਲਿਆਇਆ ਵਿਆਹ ਕੇ ਕਦੋਂ। ਦੇਖਦੇ ਆ। ਮਕੰਜ ਓਏ, ਓ ਮਕੰਜ, ਮਕੰਜ ਬਾਈ।
ਹਾਂ ਬਾਈ।
ਬੈਠਾ?
ਆ ਜਾ, ਆ
ਓਏ ਆ ਗਿਆ, ਆ ਗਿਆ। ਐਂ ਤਾਂ ਛੂਹ ਨਹੀਂ ਪੈਂਦੀ ਯਾਰ ਨੂੰ।
ਇਹ ਕਿਹੜਾ ਹੋਵੇ ਮੇਰਾ ਸਾਲਾ?
ਚੱਲ ਚੱਲ, ਬੈਠਾ ਮੰਜੇ ਤੇ ਹੀ ਬੈਠਾ ਨਾ, ਨਾਲ ਤਾਂ ਚੰਗੀ ਚਾਹ ਪੀਨੇ ਆ ਉਹਦੇ ਹੱਥ ਦੀ।
ਆ ਜਾ ਬਈ, ਗਾਹੀਂ ਟੱਪਿਆ।
ਓਹੋ, ਮੈਂ ਜਾ ਬੈਠਾ ਹੈ ਓਏ।
ਤਿੱਤਰ ਹੈ ਕਿ?
ਹਾਂ।
ਉਹ ਬੱਲੇ ਬੱਲੇ ਬੱਲੇ, ਹੋਰ ਕਿਵੇਂ ਗੇੜਾ ਮਾਰਿਆ?
ਬਸ ਉਹੀ ਆ ਗਿਆ ਸੀ, ਲੰਘੀ ਜਾਂਦਾ ਸੀ ਇੱਥੋਂ ਦੀ।
ਅੱਛਾ, ਚੱਲ ਚੰਗਾ ਕਰਿਆ। ਹੋਰ ਠੀਕ ਹੈ ਰਾਜੀ?
ਹਾਂ, ਵਧੀਆ ਵਧੀਆ, ਤੂੰ ਦੱਸ।
ਬਹਿ ਜਾ, ਬਹਿ ਜਾ। ਬਾਤ ਤਾਂ ਕਹਿੰਦਾ ਕਿਹੜੀਆਂ ਗੱਲਾਂ ਕਰਦਾ, ਜਮਾਂ ਨਾ ਤੇ ਗੱਡੀ।
ਸਾਰਾ ਦਿਨ ਘਰੇ ਹੀ ਵੜਿਆ ਰਹਿਣਾ ਉਹ।
ਹੈਂ?
ਸਾਰਾ ਦਿਨ ਘਰੇ ਹੀ ਵੜਿਆ ਰਹਿਣਾ।
ਘਰੇ ਤਾਂ ਫਿਰ ਨਾ ਐ ਲਾ ਲਾ ਤੂੰ ਮੇਰੇ ਵਾਲੀ ਤੱਕੜੀ ਆ, ਮੇਰੇ ਮਾੜੇ ਜਿਹੇ ਗੋਡੇ ਨਹੀਂ ਕੰਮ ਕਰਦੇ। ਤੇ ਵੇਲੇ ਕੁਵੇਲੇ ਬਸ ਪੀਤੀ ਜਾਂਦਾ, ਖੇਡੀ ਜਾਂਦੇ ਹੋਰ।
ਅੱਛਾ।
ਮੁੰਡਾ ਸਕੂਲ ਵਗ ਜਾਂਦਾ।
ਰੰਨ ਸੋਹਣੀ ਲੈ ਤਾਂ ਹੀ ਵੜਿਆ ਨਾ।
ਮੁੰਡੇ ਦੇ ਨਹੀਂ ਤੂੰ ਸਾਲਾ ਸੋਹਣੀ ਦਾ।
ਨਹੀਂ ਨਹੀਂ, ਫਿਰ ਫਰਕ ਹੈ, ਨਹੀਂ ਤਾਂ ਪਹਿਲਾਂ ਤਾਂ ਭੈਣ ਦੇ ਯਾਰ ਬਾਹਰ ਹੀ ਰਹਿੰਦੇ ਸੀ ਅੱਡੇ ਨਾਲ ਉੱਥੇ।
ਬਾਹਰ ਫਿਰ ਘਰ ਦੇ, ਫਿਰ ਤੈਨੂੰ ਪਤਾ ਜਦੋਂ ਤੇਰਾ ਵਿਆਹ ਹੋ ਗਿਆ ਨਾ, ਫਿਰ ਪੁੱਛੂ ਤੈਨੂੰ ਮੈਂ।
ਅੱਛਾ।
ਹਾਂ, ਫਿਰ ਪਤਾ
ਹੁਣ ਤਾਂ ਕੀ ਉਹ ਉਮਰ ਖਾਸੀ ਹੋ ਗਈ, ਹੁਣ ਤਾਂ ਕੀ ਉਹ ਕਿ ਕਰਾ ਜਾਏਗਾ।
ਮੈਂ ਤਾਂ ਲਾ ਛੜਾ ਹੀ ਕਲਾਨ ਚਲਾਣਾ ਕਰ ਦੇਂਗਾ।
ਕਜਾ ਨਹੀਂ ਯਾਰ, ਐ ਕਿ ਕੁਝ।
ਤੇਰਾ? ਤੇਰਾ ਮੁਸ਼ਕਲ ਹੈ।
ਕਜਾ ਦੇ ਯਾਰ ਤੇਰੇ ਕੋਈ
ਹਾਲ ਹੀ ਨਹੀਂ ਹੈ ਤੇਰਾ ਕੋਈ। ਕੌਫੀ ਬਣਾ ਦਿਆਂ।
ਮੰਗਾਣਾ ਪਾਣੀ ਪੂਣੀ ਯਾਰ।
ਹੈਂ?
ਪਾਣੀ ਪੂਣੀ ਮੰਗਾਣਾ।
ਪਾਣੀ? ਐਂ ਕਰੀਏ, ਨਲਕੇ ਦੀ ਹੱਥੀ ਗੇੜ ਲੇਗਾ ਤਾਂ ਇੱਥੇ ਹੀ ਕੱਢ ਲੈ।
ਭੈਣ ਦੇ ਜਾਇਆ, ਤੂੰ ਤਾਂ ਪੁੱਠਾ ਚੱਲਣਾ ਹੋਇਆ ਨਾ।
ਗੱਲ ਕਰਦਾ ਬਾਈ, ਮੈਂ ਕਿਹਾ ਮੇਰੇ ਤੋਂ ਜਾਇਆ ਨਹੀਂ ਜਾਂਦਾ ਏਡੀ ਬਾਟ, ਲਵੀ ਸਰਜੂ।
ਅੱਛਾ।
ਹਾਂ।
ਨਹੀਂ, ਬੁਲਾ ਕੇ ਵੀ। ਹਾਂ, ਉਹ ਮਕੰਜ।
ਹਾਂ?
ਬੁਲਾ ਤਾਂ ਸਹੀ ਬਤਾਈ।
ਬੁਲਾ ਲੈਣਾ।
ਨਾ।
ਜੀ। ਆ ਲਾਡੋ, ਕੋ ਪਾਣੀ ਦੀ ਘੁੱਟ ਗਾਲ ਦੇ, ਬੰਦਾ ਆਇਆ ਲੈ ਲਿਆ ਜੀ ਆਪਣਾ ਜਾਂ ਤਿੱਤਰ।
ਛੂਟ ਹੀ ਬੜਾ ਪਾਇਆ।
ਹੈਂ?
ਛੂਟ ਹੀ ਬੜਾ।
ਇਹ ਤਾਂ ਬਈ ਫਿਰ ਆਈਆਂ ਸੁਨੀਲ।
ਹੁਣ ਕੀ ਹੋ ਗਿਆ ਤੈਨੂੰ?
ਹੈਂ? ਇਹ ਮੁੰਡਾ ਦਾ ਸੂਟ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ?
ਮਣ ਕੇ ਲਾਈ ਫਿਰਦੇ।
ਨਾ ਇਹ ਚਿੜਗਾ ਘਰ ਆ ਜਿਹੜੇ ਕਿਹੜੇ ਨੂੰ ਘਰੇ ਬਾੜ ਲੈਣਾ ਗਾ?
ਨਹੀਂ, ਉਹ ਆ ਗਿਆ ਤਾਂ
ਇਹ ਤਾਂ ਮੈਂ ਪੁਰਾਣਾ ਯਾਰ ਹੈ।
ਪੁਰਾਣਾ ਯਾਰ।
ਬਹਿ ਜਾ, ਬਹਿ ਜਾ।
ਬਹਿ ਜਾ।
ਦੱਸ ਕੀ ਕੰਮ ਆ?
ਪਾਣੀ ਲਿਆ, ਹੋਰ ਕੀ ਕੰਮ ਹੈ?
ਪਾਣੀ ਲਿਆ। ਤੁਰੇ ਜਾਂਦੇ ਨੂੰ ਤੂੰ ਘਰੇ ਬੋਲ ਮਾਰ ਲੈਣਾ ਜਿਹੜੇ ਕਿਹੜੇ ਨੂੰ।
ਉਹ ਆਪੇ ਆ ਗਿਆ, ਲੈ ਮੈਂ ਕੀ ਹੈ?
ਪਰ ਭਰਜਾਈ ਨੇ ਟੈਟੂ ਜਾਂ ਕੀ ਛਪਾਇਆ?
ਇਹ ਤਾਂ ਸ਼ੌਕ ਨਾਲ ਛਪਾਇਆ, ਚਾਹੇ ਤੂੰ ਮੁੰਡੇ ਕੇ ਲੈਣਾ ਤੂੰ।
ਮੈਂ ਗੱਲ ਸੁਣ ਵੇ। ਜੱਦਾ ਬਣੇ ਟੈਟੂ ਦਾ, ਤੂੰ ਮੇਰੇ ਟੈਟੂ ਕੰਮ ਨਹੀਂ ਦੇਖਦਾ। ਇਹੋ ਜਿਹੇ ਨੂੰ ਘਰੇ ਨਾ ਵਾੜਿਆ ਕਰ।
ਨਹੀਂ, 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 ਮੈਂ ਤਾਂ ਪੁਰਾਣਾ ਯਾਰ ਹਾਂ।
ਪੁਰਾਣਾ
ਯਾਰ ਹੋਊਗਾ, ਬਾਹਰ ਹੋਊਗਾ, ਆਪਦਾ ਹਿਸਾਬ ਨਾਲ ਗੱਲ ਕਰ, ਬੁੰਡ ਤੇ ਮਾਰੂ ਚਾਰ।
ਯਾਰ ਮਕਾਨ ਚ ਯਾਰ, ਮੈਂ ਕਹਿੰਦਾ
ਜਿਹੜੀ ਜੇ ਲਿਹਾਜ਼ ਰੱਖਣੀ ਹੈ ਨਾ, ਮੇਰੀ ਗੱਲ ਸੁਣ।
ਹਾਂ।
ਬਾਰ-ਬਾਰ ਦੀ ਲਿਹਾਜ਼ ਰੱਖਿਆ ਕਰ।
ਹਾਂ, ਆ ਚਾਹ ਲਿਆਈਏ ਆਪਾਂ?
ਆਪਾਂ ਕੀ?
ਤੈਨੂੰ 20 ਵਾਰੀ ਕਹਤਾ ਚਾਹ ਦੀ ਘੁੱਟ ਗਾਲ ਦੇ, ਤੂੰ ਉਹ ਨਹੀਂ ਲਿਆਂਦੀ।
ਲਿਆ ਕੇ ਆਉਣੀ ਚਾਹ।
ਪਾਣੀ ਪਿਆ ਦੇ।
ਨਾਲੇ ਹੋਰ ਤੂੰ ਕੌਫੀ ਲਿਆਂਗਾ।
ਪਾਣੀ ਬਹੁਤ ਹੈ ਮਕਾਨ ਚ, ਪਾਣੀ ਪਿਆ।
ਐਂ ਕਰ ਸਿੰਧੀ, ਮਾੜਾ ਜਿਹਾ ਨਾ ਵਿੱਚ ਇਲਾਚੀ ਪਾ ਦੀ ਦੋ ਕੁ।
ਕੋਈ ਨਹੀਂ।
ਹੈਂ? ਵਧੀਆ ਬਣ ਜੂ ਸਮੈਲਿੰਗ। ਐ ਕਿਉਂ ਚੱਕਦਾ?
ਮੈਂ ਤਾਂ ਊਂ ਦੇਖਦਾ ਸੀ
ਮਾਰੂ ਬਈ। ਥੋੜਾ ਸਾਲੇ ਦੇ।
ਨਹੀਂ, ਅੰਦਰੋਂ ਘਰ ਵਾਲਾ ਸੋਹਣਾ ਓਏ ਹੈ ਓਏ।
ਘਰ ਵਧੀਆ ਬਾਈ, ਬਹਿ ਜਾ।
ਨਹੀਂ, ਘਰ ਤਾਂ ਦੇਖ ਲਈਏ।
ਉਧਰ ਕੀ ਥਾਣਾ ਯਾਰ।
ਓ ਨਹੀਂ ਨਹੀਂ, ਆ ਦੇਖਦਾ ਸੀ ਓਏ ਓਏ ਮੈਂ ਫੱਟ ਜਿਹਾ ਲਵਾਉਣਾ ਜਿਹੜਾ ਤੂੰ ਲਵਾ।
ਨਾ ਨਾ ਨਾ, ਬਹਿ ਜਾ, ਬਹਿ ਜਾ। ਤੂੰ ਜਵਾਲ ਇੱਥੋਂ ਦੇਖ ਲੈ।
ਓਏ ਇਹ ਤਾਂ ਦੂਜਾ ਯਾਰ।
ਨਾ ਨਾ, ਬਹਿ ਜਾ, ਬਹਿ ਜਾ।
ਨਾ ਯਾਰ, ਤੂੰ ਤਾਂ ਉਹ ਯਾਰ ਹੁਣ ਘਰ ਚ ਤੇਰੀ ਆ, ਮੈਂ ਕੀ ਕਹਿੰਦਾ ਉਹਨੂੰ ਯਾਰ।
ਹਾਂ, ਮੈਂ ਬਹਿ ਜਾ ਇੱਥੇ ਸਾਲਾ ਮੇਰਾ। ਭੈਣ ਚੋਦ ਦੀ ਪਾਛੇ ਚੱਕ ਚੱਕ ਤੁਰਦੀ ਆ, ਹੜਕੀ ਬੇਈਮਾਨ ਹੋਣ ਨੂੰ ਫਿਰਦਾ ਮੇਰਾ। ਭੈਣ ਦੇ ਯਾਰ ਜੀ ਦੇਖ ਕਿਹੜੇ ਹਾਲਾਂ ਚ। ਆ ਲਿਆ ਮੇਰੇ ਸਾਲੇ।
ਮੈਂ ਦੇਖਦਾ ਯਾਰ ਮਕਾਨ ਚ ਦੇਖ ਲੈਂਦੇ ਯਾਰ ਘਰ ਤਾਂ।
ਇੱਧਰ ਦੇਖ ਲੈ ਸਾਲਾ ਘਰ ਦਾ।
ਉਹ ਯਾਰ ਐਂ ਕੀ ਹੁੰਦਾ?
ਨਾ ਨਾ, ਬਹਿ ਜਾ ਇੱਥੇ।
ਆ ਜਾ, ਚੱਲ ਨਾਲ ਆ ਜਾ, ਐਂ ਕਿਉਂ ਕਰਦਾ ਯਾਰ?
ਨਾਲ ਨੂੰ ਕਿ ਤੂੰ ਇੱਧਰ ਆ ਯਾਰ, ਬਹਿ ਜਾ ਤੂੰ।
ਉਹ ਦੇਖ ਲੈਂਦੇ ਯਾਰ।
ਨਾ ਨਾ, ਇੱਥੇ ਦੇਖ ਲੈ, ਇੱਧਰੋਂ ਗਾਂਹ ਨਾ ਹੋਈ, ਮੈਂ ਤੈਨੂੰ ਕਹੀ ਤੀ ਗੱਲ ਮੈਂ ਤੈਨੂੰ।
ਠੀਕ ਹੈ,
ਇੱਥੋਂ ਗਾਂਹ ਨਾ ਹੋਈ, ਲਕੀਰ ਮਾਰਤੀ ਮੈਂ।
ਠੀਕ ਹੈ ਬਈ।
ਗਾਂਹ ਨਾ ਹੋਈ, ਇੱਥੋਂ ਲੱਤ ਤੋੜ ਦੂੰ।
ਆਪਣਾ ਭਰਜਾਈ, ਭਰਜਾਈ ਜੀ।
ਮੁੰਡੇ ਦੇਣੀ ਉਹਨੂੰ ਭਰਜਾਈ ਨੂੰ।
ਇਹ ਫੇਰ ਕੀ ਹੁੰਦਾ ਯਾਰ?
ਸਾਲਾ ਬਣਿਆ ਤੂੰ, ਬਹਿ ਜਾ ਉੱਥੇ ਯਾਰ।
ਯਾਰ ਐਂ ਕੀ ਹੁੰਦਾ ਯਾਰ, ਇਹ ਚਾਹ ਨਹੀਂ ਆਈ ਯਾਰ।
ਤੂੰ ਚਾਹ ਲਿਆ ਨਾ, ਖਸਮਾਂ ਦੀ ਕਿੱਧਰ ਵੜ ਗਈ? ਆ ਜਾ ਪਰਾਉਣਗੇ, ਚਾਹ ਲਿਆ ਕੁਛ।
ਓਏ ਐਂ ਕੀ ਹੁੰਦਾ? ਚੱਲ ਆ ਜਾ, ਬਹਿ ਜਾ ਯਾਰ। ਤੂੰ ਤਾਂ ਬਹੁਤ ਸ਼ੱਕ ਕਰਦਾ ਯਾਰ, ਮੈਂ ਤੈਨੂੰ ਦੱਸੀ ਗੱਲ ਮੈਂ ਹਾਂ।
ਉੱਥੇ ਬੈਠ ਜਾ। ਹੱਕ ਕਾਹਦਾ ਯਾਰ ਮੈਂ ਗਾਟੀ ਪਈ ਤੋਂ ਬਹਿ ਜਾ ਇੱਥੇ।
ਯਾਰ ਪੁਰਾਣੀ ਯਾਰੀ ਆਪਣੇ ਐ ਕਰ ਜਾਂਦਾ ਮੈਂ ਜੇ।
ਨਾ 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 ਨਾ, ਯਾਰੀ ਦੀ ਆ ਖਿੱਲਾਂ ਤੇ ਨਾ ਹੋਈ।
ਇਹ ਤਾਂ ਤੂੰ ਦਿੱਤੀਆਂ ਬਈ।
ਮੈਨੂੰ ਤਾਂ ਲੱਗਾ ਤੇਰੇ ਗਿੱਜੇ ਕੋਣ
ਨਾ ਨਾ ਤੂੰ ਨਾ ਨਾ।
ਲੈ ਫੜ ਚਾਹ ਪੀ ਲੈ।
ਭੈਣ ਦੇ ਜਾੜੀਆਂ ਲੈ ਫੜਾ ਦੇ।
ਲੈ ਬੇ ਇਹਨੂੰ ਫੜਾ ਦੇ।
ਹਾਂ।
ਮੈਂ ਫੜਾਉਣਾ ਇਹਨੂੰ। ਲੈ ਚੱਲ।
ਨਾ ਨਾ, ਇਹ ਤਾਂ ਤੈਨੂੰ ਫੜਾਈ ਆ।
ਇਹਨੂੰ ਫੜਾ ਦੇ ਫੜਾਉਣੇ ਨੂੰ, ਲੈ ਤੂੰ ਫੜ ਲੈ।
ਲੈ ਫੜ ਚਾਹ।
ਫੜਾਈ।
ਭੈਣ ਦਾ ਛੋਲਾ।
ਬੇ ਮਰ।
ਓਏ ਉਹ ਗਰਮ ਮੈਂ ਕੰਜੇ ਜਾ ਕਿਉਂ?
ਹਾਂ, ਹੱਥ ਕਿਉਂ ਫੜਾਵਾਂ? ਭੈਣ ਦਾ ਯਾਰ ਲੈ ਦੇਖ ਸ਼ਰਾਰਤ ਕਰਦਾ।
ਮੇਰੀ ਗੱਲ ਸੁਣ, ਅੱਜ ਤਾਂ ਮੈਂ ਚਾਹ ਕਰਕੇ ਦੇਤੀ ਤੇ ਐਦੂ ਮੁੜ ਕੇ ਨਾ ਘਰੇ ਲੈ ਵੜ ਲਿਆ ਕਰ, ਬਾਹਰ ਬਾਹਰ ਦੀ
ਹੈਂ, ਠੀਕ ਹੈ ਗੱਲ।
ਨਾ ਨਾ, ਗੁੱਸੇ ਨਾ ਹੋ ਭਰਜਾਈ, ਕੋਈ
ਲੈ ਜਾ।
ਨਾ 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 ਨਾ, ਚਾਹ ਲਿਆਇਆ ਕਰ।
ਗੱਲ ਨਹੀਂ, ਗੁੱਸੇ ਨਾ ਹੋਇਆ ਕਰ।
ਤੂੰ ਐਂ ਕਰ,
ਇੱਥੇ ਬੁਰੀ ਮੱਝ ਬੰਨੀ ਆ।
ਦੁੱਧ ਡੇਅਰੀ ਤੋਂ ਲਾਇਆ 2 ਕਿਲੋ ਰੋਜ਼ ਦਾ ਮਹਿੰਗਾ ਗਰਮ ਕਰ।
2 ਕਿਲੋ
ਭਰਜਾਈ ਐ ਗੁੱਸੇ।
ਐ ਖੁੰਡਾ ਕੱਢ ਲਾ ਨਾ।
ਓਏ ਮੈਂ ਉਹ ਗਿਆ।
ਜੇ ਤੂੰ ਮਰ ਜੇ ਤੂੰ
ਮੇਰੀ ਗੱਲ ਸੁਣ।
ਚਾਹ ਪੀ ਲੈ ਤੇ ਡੰਡੀ ਲੱਗ ਹੋ ਪਿਆ ਗੇਟ।
ਕੋਈ ਨਾ, ਲੜਦੇ ਕਿਉਂ?
ਗੁੱਸੇ ਆਈ ਬਈ ਯਾਰ।
ਲੈ ਫਿਰ ਵੀ ਯਾਰ ਆਪਣਾ ਜਾਂਦਾ ਹੈਂ।
ਕਿੱਥੋਂ ਲੈਂਦੀ ਓਏ, ਕਿੱਥੋਂ ਲੈਂਦੀ?
ਇਹ ਤਾਂ ਬੜੀ ਦੂਰ ਲੈ।
ਸ਼ਰਮ ਮੰਨ ਲਾ, ਇਦੂ ਮੁੜ ਕੇ ਨਾ ਘਰੇ ਬਾੜੀ, ਮੈਂ ਬਾਰ-ਬਾਰ ਕਹਿਨੀ ਤੈਨੂੰ।
ਤੇ ਚੱਕ
ਹਾਂ।
ਫੇਰ ਤੁਸੀਂ
ਚੱਕਵੀਂ ਪਈ ਹੈ।
ਤੁਰੰਗੀ ਤੁਰੰਗਾ ਲਾਇਆ ਹੈ।
ਟੀਮਾਂ ਚ ਗਲਤ ਨਾ ਕੱਢਦੇ ਆ।
ਹੂੰ ਹੂੰ ਤੂੰ ਕਿਵੇਂ ਰੱਖੀ ਬੈਠਾ, ਚੱਕਵੀਂ ਪਈ ਹੈ।
ਹਾਂ। ਹੂੰ, ਮੈਂ ਜਾਇਆ ਫਿਰ।
ਹੂੰ
ਚਾਹ ਸਵਾਦ ਬਣੀ ਆ,
ਮੈਂ ਖਾਣਾ ਕੀ ਪੁੱਛ ਖਾੜੀ ਆ ਮਾੜੀ ਜਿਹੀ, ਕੀ ਪਤਾ।
ਖਾ ਜਾ, ਖਾ ਜਾ ਭਾਬੀ, ਮੈਂ ਦੱਸ ਜਾ।
ਗੁੜ ਪਾਇਆ।
ਆ ਤੇ ਝਾੜਾ ਮਿੱਠੀ ਜਮਾ।
ਹੈਂ, ਖੰਡ ਵਾਲੀ ਪਾਤੀ।
ਭਰਜਾਈ ਤਾਂ ਮਿੱਠੀ ਮਿੱਠੀ ਹੈ ਯਾਰ ਮੈਂ ਤਾਂ।
ਚੱਲ ਮੇਰੀ ਗੱਲ ਸੁਣ, ਚਾਹ ਪੀ ਕੇ ਤੇ ਖੇਤ ਖੂਤ ਵਗ ਜਾ, ਇਹਨੂੰ ਲੈ ਜਾ ਪਰੇ।
ਨਾ ਕੋਈ ਨਾ, ਮੈਂ ਆ ਗਿਆ ਪਿਸ਼ਾਬ ਕਰ ਜਾ।
ਕੋਈ ਨਾ ਭਰਜਾਈ, ਅਸੀਂ ਵਗ ਜਾਂਗੇ ਯਾਰ।
ਚੱਲ ਤੂੰ ਅੰਦਰ ਚੱਲ। ਕਾਂਬਲੀ ਲੈ ਦੇਖ।
ਯਾ ਯਾ ਹਾਂ,
ਚੱਲ ਚਿੱਤਰਾ, ਮੈਂ ਪਿਸ਼ਾਬ ਗਿਆ ਕਰ ਜਾਵਾਂ।
ਕੋਈ ਨਾ ਕੋਈ ਭਾਈ, ਚਾਹ ਵੀ।
ਨਾਲ ਹੀ ਲੈ ਜਾਣਾ, ਘੁੱਟ ਭਰਦਾ ਜਾਊਂ।
ਅੱਛਾ ਨਾਲ ਹੀ। ਚੰਗਾ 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 ਚੰਗਾ, ਬੈਠਾ ਬਈ ਬੈਠਾ, ਟੈਨਸ਼ਨ ਕਿਉਂ ਲੈਣਾ?
ਬੈਠਾ ਰਹਿ ਇੱਥੇ, ਪੀ ਲੈ ਚਾਹ, ਗੱਲ ਹੈ। ਦਾ ਛੋਲਾ ਜਣੀ ਦਾ।
ਭਰਜਾਈ ਨੂੰ ਕੋਈ ਮੈਂ ਮਿੱਠਾ ਪਾ ਜਾ ਚਾਹ ਚ। ਭਾਬੀ ਜੀ,
ਬੇ ਹੁਣ ਕੀ ਹੋ ਗਿਆ ਤੈਨੂੰ? ਚਾਹ ਤੈਨੂੰ ਫੜਾ ਤੇ ਦਿੱਤੀ,
ਆ ਮੈਂ ਮਿੱਠਾ ਜਿਹਾ ਪਾਈ ਆ ਜਾਓ।
ਇੰਨਾ ਮਿੱਠਾ ਨਹੀਂ ਸਾਡੇ।
ਉਹ ਪਾ ਜੇ ਭਾਬੀ, ਐਂ ਕਿਉਂ ਕਰਦੀ ਆ?
ਇੱਧਰ ਹੀ ਆ।
ਇੰਨਾ ਮਿੱਠਾ ਨਹੀਂ ਅਸੀਂ ਪੀਂਦੇ ਚਾਹ ਚ।
ਕੋਈ ਨਹੀਂ।
ਫਿੱਕੀ ਜੀ ਪੀਨੇ ਆ ਅਸੀਂ।
ਭਾਬੀ, ਮੈਂ ਵੀ ਕਰਾ ਦੇ ਕੋਈ।
ਕੀ?
ਤੇ ਤੇਰੇ ਵਰਗੀ ਲਿਆ ਜੇ ਕੋਈ ਮੈਨੂੰ ਵੀ।
ਤੁਹਾਡੇ ਵਰਗੇ ਆਮਲੀਆਂ ਨੂੰ ਕੌਣ ਕਰਦਾ ਰਿਸ਼ਤਾ?
ਕਿਉਂ? ਵਰਗੀ ਲਿਆ ਜੇ ਕੋਈ, ਹੈਂ?
ਬੇ ਤੂੰ ਚਾਹ ਪੀ ਲਾ, ਸਾਡੇ ਅਮਲੀ ਦਾ ਤੈਨੂੰ ਪਤਾ ਹੀ ਆ।
ਚੱਲ ਐਂ ਕਿਉਂ ਕਰਦੀ ਆ? ਤੂੰ ਹੀ ਆ ਜਾ।
ਇਹ ਤੂੰ ਮਰ ਜਾਣਿਆ।
ਜਾ।
ਤੂੰ ਸੱਪ ਲੜੀ ਵਾਲਾ ਸਾਡਾ ਅਮਲੀ ਆ।
ਐਂ ਕੀ ਹੁੰਦਾ?
ਤੂੰ ਮਰ ਜੇ ਤੂੰ।
ਐਂ ਕੀ ਹੁੰਦਾ?
ਚੱਲ ਇੱਥੋਂ, ਮੈਨੂੰ ਵੀ ਮਰਵਾ ਦੇਗਾ।
ਨਹੀਂ, ਨਹੀਂ ਹੁੰਦਾ, ਮੈਂ ਦੇਖ ਲਿਆ। ਨਾ, ਨਾ, ਆਇਆ ਨਹੀਂ।
ਮਰ ਜਾ, ਤੇਰੇ ਪੈਰੀਂ ਹੱਥ ਲਾਉਣੇ, ਵਗ ਜਾ, ਕਿਉਂ ਮਰਵਾ ਦੇਗਾ ਮੈਨੂੰ?
ਫੇਰ
ਮੈਂ ਤੇਰੇ ਬਾਰੇ ਦੱਸ ਦੂੰਗੀ ਵੀ ਇਹੋ ਜਿਹਾ।
ਫੇਰ ਆਏਂਗੀ ਕਦੇ?
ਫੇਰ ਦੇਖੂੰਗੀ ਕਦੇ।
ਕਦੋਂ?
ਇੱਕ ਅੱਧੇ ਦਿਨ ਨੂੰ।
ਚੰਗਾ, ਮੈਂ ਨਾ ਤੈਨੂੰ ਟਾਈਮ ਦਊਂਗਾ, ਚੰਗਾ।
ਬੇ ਚੰਗਾ, ਚਾਹ ਚੱਕ ਲਾ ਆਪਦੀ, ਵਗ ਜਾ ਉੱਥੇ।
ਇੱਕ ਵਾਰ ਹੱਥ ਜਿਹਾ ਧੋ ਦੇ।
ਤੂੰ ਮਰ।
ਅੱਜ ਤਾਂ ਆਇਆ ਨਹੀਂ, ਮੈਂ ਕਹਿੰਦਾ ਕੱਢ ਹੀ ਲਈਏ ਕੰਮ ਯਾਰ।
ਤੂੰ ਚੱਲ ਚੱਲ, ਜੱਦਾ ਬਣਿਆ ਕੰਮ ਕੱਢਣ ਦਾ, ਚਾਹ ਚੱਕ ਕੇ ਲੈ ਜਾ ਬੇ, ਕਿਉਂ ਮੈਨੂੰ ਘਰੋਂ ਕਢਾਉਣਾ?
ਹਜੇ ਤਾਂ ਆਇਆ ਨਹੀਂ।
ਤੂੰ ਮੇਰੇ ਵੀ ਟੰਬੇ ਪਵਾਵੇਂਗਾ ਉਹਦੇ ਤੋਂ?
ਉਹ ਕੁਛ ਨਹੀਂ।
ਤੂੰ ਹੀ ਹੱਥ ਲਾਈ ਜਾਨਾ।
ਮਾੜਾ ਜਿਹਾ ਕਰ ਲੈਂਦੇ ਸੱਚ ਯਾਰ।
ਨਾ, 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 ਮੇਰੇ ਨਾਲ ਹੱਥ ਲਾ।
ਐਂ ਕਿਉਂ ਕਰਦੀ ਆ ਯਾਰ? ਹਜੇ
ਇਹ ਭੈਣ ਨੂੰ ਕਢਾ ਲਿਆ, ਤੈਨੂੰ ਕੀ ਕਹੀ ਜਾਂਦਾ ਓਏ?
ਓ ਬਈ, ਮੈਂ ਤਾਂ ਚਾਹ ਪੀਤੀ ਸੀ।
ਇੱਥੇ ਜੋੜੇ ਦੀ ਚਾਹ ਪੀ ਕੇ ਬਾਹਰ।
ਓ ਨਹੀਂ, ਨਹੀਂ, ਓ ਮੈਂ ਤਾਂ ਓ ਮੈਂ ਤਾਂ
ਨਹੀਂ, ਤੂੰ ਇੱਥੇ ਕਿਉਂ ਵੜੀ?
ਓਹੋ, ਕੰਮ ਕਰਦਾ, ਮੈਂ ਸੱਦਿਆ ਸੀ ਕਿ ਤੂੰ ਸੱਦਿਆ ਇਹਨੂੰ?
ਓ ਭਾਈ, ਏਦਾਂ ਦੀ ਕੋਈ ਗੱਲ ਨਹੀਂ, ਮੈਂ ਤਾਂ ਚਾਹ ਫਿੱਕੀ ਸੀਗੀ, ਮੈਂ ਤਾਂ ਮੈਂ ਕਿਹਾ ਮਿੱਠਾ ਪਾ ਦੇ।
ਮੇਰੀ ਗੱਲ ਸੁਣ।
ਚੁੰਗ ਲੈ ਨਾ ਦੁੱਧ।
ਜਦ ਪੁੱਛੀ ਆ ਤੇ ਤੇਰੀ ਤਾਂ ਪਕਾਈ ਮਾਰਦੀ ਸਾਲਾ ਪਾਇਆ।
ਤੂੰ ਐਂ ਕਰ, ਦਫਾ ਚੁੱਪ ਭੈਣ ਦਾ ਛੋੜਾ।
ਮੈਂ ਤਾਂ ਵਗ ਜਾਣਾ ਬਈ, ਮੈਂ ਏਦਾਂ ਦੀ ਕੋਈ ਗੱਲ ਨਹੀਂ।
ਕੀ ਕਰੀ ਜਾਂਦੇ ਅੰਦਰ?
ਭਰਜਾਈ ਜੀ ਨੂੰ ਪੁੱਛ ਲਓ ਨਾ, ਭਰਜਾਈ ਜੀ ਦੱਸਿਓ।
ਭਰਜਾਈ ਨੂੰ ਬੰਦ ਦੇ ਨਹੀਂ, ਤੂੰ ਸਾਲਾ ਭਰਜਾਈ ਦਾ।
ਮੇਰੀ ਤਾਂ ਸੁਣ ਲਾ, ਲੈ ਕੇ ਆਉਣਾ।
ਜਾਣਾ ਭਾਈ।
ਤੂੰ ਮੂੰਹ ਤੇ ਮਾਰਨ ਦੇ ਵੀ ਇੱਥੇ ਕਿਵੇਂ ਆਇਆ?
ਤੇ ਮੈਂ ਤਾਂ ਕੱਢੀ ਜਾਂਦੀ ਸੀ ਬਾਹਰ।
ਕੱਢੀ ਜਾਂਦੀ ਸੀ ਨਾਲੇ ਹੋਰ।
ਹਾਂ, ਜਿਆਦੇ ਨਾਸਾ ਟੜਦਾ ਮੇਰੇ ਤੇ।
ਮੇਰੇ ਸਾਲੇ ਦੀ, ਐਂ ਕਰ ਜੇ, ਮਤਲੀ ਤੇਰਾ ਜੀ ਕਰੀ ਜਾਂਦਾ, ਆ ਜਾ ਮੇਰੇ ਨਾਲ ਹੀ ਚੱਲ।
ਮੇਰੇ ਨਾਲ ਉੱਤੇ ਜਾ।
ਉਹ ਗੱਲ ਕਰਦਾ, ਲੈ, ਫਿਰ ਹੋਰ ਕੀ ਹੈ ਜਦੋਂ ਖੜਦੀ ਨਹੀਂ ਕਿਤੇ। ਭੈਣ ਦੇ ਯਾਰ ਦਾ ਥੜਿਆ ਗਿਆ। ਆਈ ਤੂੰ ਸਾਲਾ ਵਾਪਸ ਆਈ, ਤੇਰੀ ਮੈਂ ਨਾਲ ਲੱਤ ਵੱਢੀ ਤੇਰੀ। ਭੈਣ ਦਾ ਡੰਡਾ ਦੇਣੇ ਦਾ। ਇਹਦਾ ਮੈਂ ਬਣਾਉਂ ਤਿੱਤਰ ਦਾ ਬਟੇਰਾ ਤਿੱਤਰ ਦਾ, ਭੈਣ ਦਾ ਤਿੱਤਰੀ ਦੇ।
ਐ ਗਮਦੂਰ ਸਿਆਂ, ਤੁਰਿਆ।
ਚਲੋ।
ਭੈਣ ਦੇ ਯਾਰ ਦਾ ਉਹਦੇ ਦਾ ਫੋਹ ਪਿਆ ਨਹੀਂ ਸੀ, ਅੱਜ ਤੱਕ ਕੀ ਪਈ ਜਾਵੇ।
ਪੈ ਜੂਗਾ ਅੱਜ।
ਹੈਂ?
ਅੱਜ ਤਾਂ ਪੈ ਜੂਗਾ।
ਮੇਰਾ ਸ਼ੇਰ, ਕਿਸੇ ਨੂੰ ਗੱਲ ਨਾ ਕਰੀਂ।
ਨਾ, ਨਹੀਂ ਕਰਦਾ ਗੱਲ ਕਿਸੇ।
ਘਰੇ ਨਾ ਕਹਿ ਦੀਂ ਵੀ ਤਾਇਆ ਤਾਂ ਉਹਨਾਂ ਦੇ ਵਗ ਜੀ ਮਕੰਦ ਕੇ।
ਨਾ, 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 ਨਾ।
ਹਾਂ।
ਇਹੀ ਇੱਥੇ ਹੀ ਗੱਲ ਆਪਾਂ ਛੱਡ ਦੇਣੀ ਆ। ਆਪਾਂ ਘਰੇ ਕਾਹਦੀ ਗੱਲ ਕਰਨੀ ਆ?
ਹਾਂ, ਕਿਤੇ ਘਰੋਂ ਪਵਾ ਦੇ ਮੇਰੇ ਚਿੱਤੜਾਂ ਤੇ।
ਨਾ, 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 ਨਹੀਂ, ਕੁਛ ਨਹੀਂ ਹੁੰਦਾ ਤੈਨੂੰ।
ਪਹਿਲਾਂ ਹੀ ਉਹ ਤਾਂ ਸ਼ੱਕ ਜਿਹਾ ਕਰਦੀ ਆ।
ਨਾ, ਨਾ, ਸ਼ੱਕ ਕਾਹਦਾ ਕਰਦੀ ਆ?
ਹਾਂ, ਐਂ ਕਰ।
ਹਾਂ।
ਬੋਲ ਮਾਰ ਕੇ ਕਿਵੇਂ ਕਰੀਏ ਆਪਾਂ?
ਬੋਲ ਤਾਂ ਨਾ ਮਾਰ, ਬੋਲ ਮਾਰੇ ਤਾਂ ਪਤਾ ਹੀ ਲੱਗ ਜਾਂਦਾ।
ਜਾਂ ਐਂ ਕਰਦੇ ਆ, ਕੀ ਇਹ ਨਹਾਉਂਦੀ ਨੂੰਦੀ ਨਾ ਹੋਵੇ।
ਹਾਂ।
ਉੱਤੇ ਵਗ ਜਾਈਏ, ਫੇਰ ਤਾਂ ਨਜ਼ਾਰਾ ਹੀ ਆ।
ਫੇਰ ਤਾਂ ਨਜ਼ਾਰਾ ਹੀ ਆ ਜੂਗਾ। ਹੋਰ, ਹੋਰ, ਹੋਰ।
ਹੈਨਾ? ਭੈਣ ਦਾ ਯਾਰ, ਪਹਿਲਾ ਜੱਫਾ ਤਾਂ ਮੈਂ ਲਾਊਂ।
ਲਾ ਲਈ, ਲਾ ਲਈ ਜੱਫਾ।
ਤੂੰ ਤਾਂ ਬਸ ਤੈਨੂੰ ਇੱਕ ਮੈਂ ਤੈਨੂੰ ਕਹਿਤਾ।
ਹਾਂ।
ਤੇਰਾ ਖਾਣ ਪੀਣ ਪੱਕਾ।
ਅੱਛਾ।
ਤੇ ਮੇਰਾ ਬਸ ਪਾਰਟਨਰ ਰਹੀਂ ਬਣ ਕੇ।
ਪਾਰਟਨਰ ਹੀ ਹੈ ਤੇਰਾ।
ਨਿਗਾਹ ਰੱਖੀਂ ਪੂਰੀ।
ਕੋਈ ਗੱਲ ਨਹੀਂ, ਨਿਗਾਹ ਇਧਰੋਂ, ਹਾਂ। ਇਧਰੋਂ ਨਹੀਂ ਬੰਦਾ ਆਉਂਦਾ, ਮੇਰੇ ਕੋਲ ਕਹੀ ਹੈ।
ਹਾਂ, ਨਾਲ ਦੀ ਨਾਲ ਚਿੱਪ ਦੀਂ।
ਮੈਂ ਚਿੱਪ ਦੂੰਗਾ ਨਾਲ ਦੀ ਨਾਲ। ਹਾਂ,
ਤੇ ਮਕੰਦ ਨੂੰ ਗੱਲੀਂ ਬਾਤੀਂ ਟਾਲਾਂਗੇ ਆਪਾਂ।
ਚੰਗਾ।
ਆ ਜਾ। ਭੈਣ ਦਾ ਯਾਰ ਕਾਂ ਵਰਗੀ ਨਿਗਾਹ ਰੱਖਦਾ ਓਏ।
ਹਾਂ, ਹੈ ਹੀ ਕਾਂ ਵਰਗਾ ਗਾ।
ਹਾਂ, ਜਨਾਨੀ ਚੰਗੀ ਆ।
ਜਨਾਨੀ ਚੰਗੀ ਆ।
ਫਾਬ ਤਾਂ ਭੈਣ ਦਾ ਲੌੜਾ।
ਪਤਾ ਨਹੀਂ ਕਿੱਥੋਂ ਪੱਟ ਕੇ ਲਿਆਇਆ ਕੰਜਰ ਦਾ।
ਇਹ ਮੇਰਾ ਸਾਲਾ ਪਹਿਲਾਂ ਟਰੱਕਾਂ ਤੇ ਧੱਕੇ ਨਹੀਂ ਖਾਂਦਾ ਰਿਹਾ?
ਅੱਛਾ, ਅੱਛਾ, ਉਦੋਂ
ਉਦੋਂ ਲਿਆਇਆ। ਹਾਂ।
ਅੱਛਾ, ਅੱਛਾ, ਉਦੋਂ ਟਰੱਕਾਂ ਤੇ ਧੱਕੇ ਖਾਂਦਾ ਰਿਹਾ ਉਦੋਂ।
ਉਹ ਉਧਰ ਬਾਹਰੋਂ ਲਿਆਇਆ ਭੈਣ ਦਾ ਯਾਰ।
ਹਾਂ, ਜਨਾਨੀ ਬਹੁਤ ਚੰਗੀ ਆ।
ਹਾਂ।
ਚੰਗਾ।
ਭੈਣ ਚੋਦ ਦੀ ਅੱਖ ਮਿਰਗਣੀ ਨਾਲ ਦੀ ਆ। ਮਕੰਦ ਓਏ, ਆਪਾਂ ਚੱਲ ਮਕੰਦ ਤੋਂ ਕੀ ਲੈਣਾ?
ਆਹੋ, ਮਕੰਦ ਤੋਂ ਕੀ ਲੈਣਾ ਆਪਾਂ?
ਆਪਾਂ ਨੂੰ ਤਾਂ ਜਨਾਨੀ ਚਾਹੀਦੀ ਆ।
ਹਾਂ।
ਬੇ ਮੇਰੀ ਗੱਲ ਸੁਣ, ਸੁੱਤਾ ਰਹਿਣਿਆ ਤੂੰ।
ਹਾਂ।
ਤੂੰ ਮੂੰਹ ਚੱਕ ਕੇ ਸਿੱਧੇ ਹੀ ਤੁਰੇ ਆਉਣੇ ਆ।
ਤੇ ਸਿੱਧੇ ਹੀ ਤੁਰਾਂਗੇ, ਹੋਰ ਕੀ ਕਰਾਂਗੇ?
ਤੂੰ ਮਰ ਜੇ ਤੂੰ, ਆਪ ਤਾਂ ਤੁਸੀਂ ਕੰਮ ਕਰਨਾ ਨਹੀਂਗਾ, ਉਹਨੂੰ ਵੀ ਤੁਸੀਂ ਕੰਮ ਨਹੀਂ ਕਰਨ ਦਿੰਦੇ।
ਓਏ ਅਸੀਂ ਉਹ ਤੋਂ ਟਿੰਡੀਆਂ ਲੈਣੀਆਂ, ਮੈਂ ਤਾਂ ਤੇਰਾ ਮਾਰਿਆ ਆਉਣਾ।
ਬੱਠਲ ਮਾਰੂ ਮੈਂ ਟੋਕਣ ਚ, ਮੁੜ ਜਾ ਪਿੱਛੇ।
ਮੈਂ ਮਾਰੇਂਗੀ।
ਹਾਂ।
ਆ ਕਿਵੇਂ ਰੱਖੀ ਬੈਠੀ ਸਾਈਡ ਜੀ ਤੇ?
ਇਹ ਤਾਂ ਸਾਡਾ ਇੰਜਣ ਖੜ ਗਿਆ।
ਆ ਡਾਊਨ ਹੋ ਗਿਆ ਜਾਣੀ ਕਿ?
ਹਾਂ।
ਤੇ ਮੇਰੇ ਵਾਲਾ ਇੰਜਨ ਪਰਖ ਲਾ, ਵੈਰ ਨੇ ਦਾਣੇ ਤੇ ਆ।
ਤੂੰ ਮਰ ਜੇ, ਤੂੰ ਉਂਗਲ ਫੜਦਾ ਫੜਦਾ ਮੁਰਚੇ ਨੂੰ ਪੈਣਾ, ਤੈਨੇ ਨਾਗਣੀ ਲੜ ਜੇ ਤੇਰੇ।
ਐਂ ਕੋ ਕਰਦੀ?
ਸੱਪ ਲੜੀ ਵਾਲਾ ਜਿੱਦਾਂ ਬਣਿਆ ਇੰਜਣ ਤੇਰੇ ਡਾਊਨ।
ਮਾਰ ਭੈਣ ਦਿਆ ਯਾਰਾ।
ਜਿਹੇ ਜਿਹਾ ਤੂੰ
ਓਏ ਆਪਾਂ ਕਿਉਂ ਨਹੀਂ ਮਾਰਨੀ ਐ ਇਹ, ਆਪਾਂ ਤਾਂ ਇਹ ਪੱਟਣੀ ਐ।
ਹਾਂ, ਤੱਤੇ ਠੰਡੇ ਮਾਰ ਮੇਰਾ ਸਾਲਾ।
ਆਏ ਨਹੀਂ ਛਿੰਦੀ ਪੱਟੀ ਜਾਂਦੀ ਜਿਵੇਂ ਤੁਸੀਂ ਕਹਿੰਦੇ ਆ।
ਹੋਰ ਕਿਵੇਂ ਪੱਟੀ ਜਾਊ?
ਹਾਂ।
ਉਹ ਵੀ ਦੱਸ ਦੇ।
ਦੱਸ, ਦੱਸ, ਕੰਮ ਕਿਵੇਂ ਆਇਆ ਤੂੰ?
ਮੈਂ ਤੇਰੇ ਕੋਲ ਮੈਂ ਤੇਰੇ ਕੋਲ ਆਇਆ ਸੀ, ਆ ਜਾ ਘਰੇ ਬਾਨੇ ਬੁਨੇ।
ਚੋਦਾ ਮੜਕਦਾ। ਹੋ ਪਿਆ ਤੁਹਾਡਾ ਪ੍ਰਾਹੁਣਾ, ਉਹਨਾਂ ਨਾਲ ਗੱਲ ਕਰ ਲੈ, ਕੀ ਕਰਦਾ।
ਮੈਂ ਉਹ ਤੋਂ ਕੀ ਲੈਣਾ ਯਾਰ?
ਹਾਂ।
ਆ ਜਾ, ਹੁੰਦੇ ਤੱਤੀ ਆ ਇਹ।
ਹਾਂ, ਤੱਤੀ ਆ।
ਤੱਤੀ ਆ ਇਹ।
ਹਾਂ, ਹਜੇ
ਕੰਮ ਨਹੀਂ ਧੰਦਾ ਨਹੀਂ, ਉਹ ਕੌਲਿਆਂ ਨਾਲ ਕਾਜ ਬਿਰਦੇ ਭੌਂਕਦੇ ਕੁੱਤੇ ਬੰਨੂ।
ਹੌਲੀ ਹੌਲੀ ਠਰ ਜੂਗੀ।
ਸੇਕ ਨਾ ਹੁਣੇ ਭੈਣ ਦਾ ਯਾਰਾ, ਹੁਣ ਤਾਂ ਵਾਲਾ ਮਾਰੀ ਖੜੀ ਆ।
ਹਾਂ, ਵਾਲਾ ਮਾਰੀ ਖੜੀ ਆ।
ਬੈਠੀ ਬੇੜੀ ਵਾਲਾ।
ਹਾਂ, ਇੰਜਨ ਜੇ ਆਪਣੇ ਪਹਿਲਾਂ ਹੋਰ ਨਹੀਂ ਆਂਦੇ ਸੀ, ਪਾਣੀ ਪਾਉਣਾ ਪੈਂਦਾ ਸੀ।
ਆਹੋ।